ਮੇਰਾ ਨਾਮ ਹਰਪੀਸ਼ ਹੈ ਗਈ ਤੇ ਮੈਂ ਆਪਣੇ ਇਥੋਂ ਗਰਦਾਪੁਰੋਂ ਖੇਡਣ ਗਿਆਹੀਂ ਪ੍ਰਾਇਦਨ ਗਿਆਹੀਂ ਪਟਿਆਲੇ ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਮੈਂ ਸਾਊਥ ਏਸ਼ੀਆ ਚੈਂਪੀਅਨਸ਼ਿਪ ਦੀ ਟੀਮ ਆ ਗੋ ਕੈਰਲਾ ਗਿਆ ਕੋਚੀ ਜੋਗ ਹੋਈ ਇੰਟਰਨੈਸ਼ਨਲ ਉੱਥੇ ਛੇ ਟੀਮਾਂ ਆਈਆਂ ਸੀ ਪਾਕਿਸਤਾਨ ਭੂਟਾਨ ਬੰਗਲਾਦੇਸ਼ ਸ਼੍ਰੀਲੰਕਾ ਤੇ ਇੰਡੀਆ ਤੇ ਮੈਂ ਉੱਥੇ ਭਾਗ ਲੈ ਕੇ ਫਸਟ 골ਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਾਰ ਨਪਾਲ ਨਾਲ ਹੋਈ ਸੀ ਦੂਜੀ ਸ਼੍ਰੀਲੰਕਾ ਤੀਜੀ ਫਾਈਨਲ ਆਪਣੀ ਇੰਡੀਆ ਨਾਲ ਏ ਬੀ ਟੀਮ ਤੇ ਅੱਜ ਮੈਂ ਇਥੇ ਹੋ ਜਾਨ ਇਹਨੇ ਮੁਕਾਮ ਚ ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬਾਨ ਦਾ ਨਾਮ ਰੌਸ਼ਨ ਕੀਤਾ ਆਪਣੇ ਇੰਡੀਆ ਦਾ ਨਾਮ ਰੌਸ਼ਨ ਕੀਤਾ ਇਦਾਂ ਦੀ ਫਾਈਟਰੀ ਇਥੋਂ ਨਾਲ ਉਹਦਾਂ ਦੇ ਜਿਹੜੇ ਲੋਕੀ ਕਿਵੇਂ ਟਕਾਂ ਦਾ ਤਿਆਰ ਹੋ ਜਾਣ ਕਿਵੇਂ ਫਾਈਟਰੀ ਸੀ ਗਰਾਂ ਰਾਨ ਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ ਕੁਝ ਹੋਰ ਸਿੱਖਣ ਨੂੰ ਮਿਲਿਆ ਉੱਥੇ ਜਾ ਕੇ ਜਾਨ ਹਾਂਜੀ ਹਾਂਜੀ ਸਿੱਖਣ ਨੂੰ ਮਿਲਿਆ ਜੀ ਠੀਕ ਹੈ ਨਾ ਜੀ ਠੀਕ ਹੈ ਇਹੀ ਗਾਣਾ ਜਾਵਾਂਗੇ ਵੀ ਜੇ ਮੇਰਾ ਮੈਡਲ ਆਇਆ ਤੇ ਅੱਜ ਮੈਂ ਇੱਥੇ ਆਪਣੇ ਗੁਰਦਾਪੁਰ ਸ਼ਹਿਰ ਤੋਂ ਦਾ ਨਾਰੋਸ਼ਨ ਕੀਤਾ ਆਪਣੇ ਮਾਪਿਆਂ ਦਾ ਆਪਣੇ ਕੋਚਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਅਰ ਉਹਨਾਂ ਨੇ ਮੇਰਾ ਨਾਰੋਸ਼ਨ ਕੀਤਾ ਕਿਹੜੇ ਕਈ ਪਿੱਛੇ ਨਸ਼ੇ ਜਿ ਪੈ ਰਹੇ ਆ ਤੁਸੀਂ ਨੌਜਵਾਨ ਪੀੜੀ ਜਿਹੜੀ ਖੇਡ ਕੇ ਵਧੀਆ ਹਾਸਲ ਪ੍ਰਾਪਤ ਕਰ ਰਹੇ ਹੋ ਜਿਹੜੀ ਨੌਜਵਾਨ ਪੀੜ੍ਹੀ ਨੇ ਕਿ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨੂੰ ਇਹੀ ਗਾਣਾ ਜਾਵਾਂਗੇ ਵੀ ਆਪਣੇ ਕੋਈ ਸਪੋਰਟਸ ਕਰੋ ਮਿਹਨਤ ਕਰੋ ਆਪਣੇ ਖਾਓ ਪੀਓ ਡਾਈਟ ਵਧੀਆ ਰੱਖੋ ਤੇ ਅੱਜ ਕੱਲ੍ਹ ਵਾਲੇ ਕੋਸ਼ਿਸ਼ ਰੱਖਿਆ ਜੀ ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਰੋਸ਼ਨ ਕਰੋ ਅਸੀਂ ਸ਼ੀਰ ਪਾਕਿਸਤਾਨ ਜੂਡੋ ਟ੍ਰੇਨਿੰਗ ਸੈਂਟਰ ਚ ਹਰਪ੍ਰੀਤ ਸਿੰਘ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇਹ ਕੈਰਲਾ ਚ ਖੇਡਣ ਗਏ ਸੀ ਸਾਊਥ ਏਸ਼ੀਆ ਹੋਈ ਸੀ ਸਾਊਥ ਏਸ਼ੀਆ ਇੱਕ ਕਰਾਸ਼ ਰਸ਼ੀਨ ਜੂਡੋ ਗੇਮ ਹੈ ਜਿਹੜੀ ਪਹਿਲੀ ਵਾਰੀ ਜਿਹਦੀ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਉਹਦੇ ਵਿੱਚ ਇਹਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਇੰਡੀਆ ਦੀ ਪ੍ਰਤੀਨਿਧਤਾ ਕਰਦੇ ਹੋਏ 골ਡ ਮੈਡ ਜਿੱਤੇ ਆ ਸਾਨੂੰ ਖੁਸ਼ੀ ਹੈ ਕਿ ਜਦੋਂ ਇਹੋ ਜਿਹੇ ਬੱਚੇ ਜਿਹੜੇ ਲਗਾਤਾਰ ਪਿਛਲੇ ਇਹ 10 ਸਾਲ ਤੋਂ ਛੋਟੇ ਜੀ ਉਮਰ ਚ ਸਾਡੇ ਸੈਂਟਰ ਚ ਆਇਆ ਸੀ ਤੇ ਲਗਾਤਾਰ ਮਿਹਨਤ ਕਰਦਾ ਗਿਆ ਨੈਸ਼ਨਲ ਦੇ ਵਿੱਚੋਂ ਦੇ ਮੈਡਲ ਨੇ ਜੂਨੀਅਰ ਚੋਂ ਵੀ ਮੈਡਲ ਨੇ ਅੱਜ ਇਹ ਇਸ ਮੁਕਾਮ ਤੇ ਪਹੁੰਚਿਆ ਕਿ ਸਾਊਥ ਏਸ਼ੀਆ ਦੇ ਵਿੱਚੋਂ ਮੈਡਲ ਲੈ ਕੇ ਆ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਇਸ ਲੜਕੇ ਨੇ ਇਹ ਨਵੀਂ ਗੇਮ ਕ੍ਰਾਸ਼ ਜਿਹੜੀ ਆ ਉਹਦੇ ਵਿੱਚ 골ਡ ਮੈਡਲ ਜਿੱਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਕਿਉਂਕਿ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕ੍ਰਾਸ਼ ਕੈਮ ਖੇਡ ਨੂੰ ਮਾਨਤਾ ਦਿੱਤੀ ਹੈ ਤੇ ਆਸ ਕਰਦੇ ਹਾਂ ਸਰਕਾਰ ਤੋਂ ਵੀ ਇਸ ਖੇਡਾਰੀ ਨੂੰ ਜਿਹੜਾ ਇਹ ਬਣਦਾ ਰਤਵਾ ਹੈ ਇਹਦਾ ਬਣਦਾ ਜਿਹੜੀ ਇਹਦੀ ਸੈਤਾ ਹੈ ਉਹ ਦਿੱਤੀ ਜਾਵੇ ਤਾਂ ਜੋ ਇਹ ਇੰਟਰਨੈਸ਼ਨਲ ਪੱਧਰ ਤੇ ਏਸ਼ੀਆ ਦੇ ਵਿੱਚ ਇਹ ਮੈਡਲ ਜਿਹੜਾ ਪ੍ਰਾਪਤ ਕਰ ਸਕੇ ਤੇ ਹੋਰ ਨਾਲ ਬੱਚਿਆਂ ਦੇ ਲਈ ਵੀ ਇਹ ਪ੍ਰੇਰਨਾ ਸਰੋਤ ਬਣੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਜੇ ਬੱਚੇ ਮੈਡਲ ਜਿੱਤ ਕੇ ਆਉਂਦੇ ਤਾਂ ਬਾਕੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ ਅਸੀਂ ਆਪਣੇ ਵੱਲੋਂ ਤਾ ਜੂਡੋ ਐਸੋਸੀਏਸ਼ਨ ਵੱਲੋਂ ਡਿਸਟ੍ਰਿਕਟ ਜੂਡੋ ਕਾ ਵੈਲਫੇਅਰ ਸੈਟੀ ਵੱਲੋਂ ਗੁਰਦਾਸਪੁਰ ਵਾਸੀਆਂ ਵੱਲੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਖਾਸ ਕਰਕੇ ਇਹਦੀ ਦਾਦੀ ਨੂੰ ਇਹਨਾਂ ਦੀ ਮਾਤਾ ਨੂੰ ਬਹੁਤ-ਬਹੁਤ ਵਧਾਈ ਦੇਣਾ ਇਹਨਾਂ ਦਾ ਚਾਚਾ ਜਿਹੜਾ ਆਪ ਵੀ ਕੋਚ ਹੈ ਉਹਦੇ ਨੂੰ ਉਹਨੂੰ ਵੀ ਵਧਾਈ ਦੇਣਾ ਕਿਉਂਕਿ ਉਹਦੀ ਪ੍ਰੇਰਨਾ ਸਤਕਾਈ ਅੱਜ ਇਹ ਇਸ ਮਕਾਮ ਤੇ ਪਹੁੰਚਿਆ ਸਾਰੇ ਕੋਚਾਂ ਵੱਲੋਂ ਵਿਦਿਆਰਥੀਆਂ ਵੱਲੋਂ ਅਸੀਂ ਇਸ ਦਾ ਜੀ ਆਇਆਂ ਕਰਦੇ